ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਔਰ ਸਮਾਣਾ ਦੇ ਵੜੈਚਾ ਰੋਡ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਬਹੁਤ ਵੱਡਾ ਜਾਮ ਲੱਗਿਆ ਹੋਇਆ ਹੈ। ਨਾਮਜ਼ਦਗੀ ਕਾਗਜ਼ ਭਰਨ ਆਏ ਵੱਖ-ਵੱਖ ਪਿੰਡਾਂ ਤੋਂ ਪੰਚਾਇਤੀ ਪੰਚਾਇਤ ਦੇ ਉਮੀਦਵਾਰ, ਜਿੱਦਾਂ ਕਿ ਮੈਂਬਰ ਔਰ ਸਰਪੰਚ ਦੇ ਕਾਗਜ਼ ਭਰਨ ਪਹੁੰਚੇ ਔਰ ਜਾਮ ਦੇ ਵਿੱਚ ਅੱਜ ਫਸੇ ਵੀ ਨਜ਼ਰ ਆਏ।
ਭੀੜ ਨਾ ਕਰੋ, ਅਫਸਰ ਤੁਹਾਡਾ ਕੋਈ ਨਹੀਂ ਆਇਆ ਹਜੇ।
ਕਿੰਨੇ ਵਜੇ ਤੱਕ ਖੜੇ ਹੋ ਬਾਈ ਜੀ ਲਾਈਨ 'ਚ? ਹੈ ਅੱਧਾ ਘੰਟਾ ਹੋ ਗਿਆ।
ਹਾਲਾਤ ਬਹੁਤ ਮਾੜੇ ਨੇ ਜੀ, ਬਹੁਤ ਬੁਰਾ ਹਾਲ ਹੋਇਆ। ਉਧਰ ਸੀਜ਼ਨ ਚੱਲ ਰਿਹਾ, ਝੋਨਾ ਮੰਡੀ 'ਚ ਪਿਆ ਹੈ ਤੇ ਉਧਰ ਮਟਰਾਂ ਦੀ ਬਿਜਾਈ ਸ਼ੁਰੂ ਹੋਣੀ ਹੈ। ਬਹੁਤ ਤੰਗ ਆ, ਵੋਟਾਂ ਸੀਜ਼ਨ 'ਚ ਪੈ ਗਈਆਂ।
ਕਿੰਨੀ ਕੁ ਲੰਬੀ ਲਾਈਨਾਂ ਲੱਗੀਆਂ?
ਬੜੀ ਲਾਈਨ ਲੰਮੀ ਲੱਗੀ ਏ।
ਹਾਂ, ਕਿ- ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਏ ਨੂੰ?
ਸਾਨੂੰ ਹੋ ਗਏ ਦੋ ਘੰਟੇ।
ਦੋ ਘੰਟੇ ਹੋ ਗਏ। ਅੱਜ ਫਾਰਮ ਭਰੇ ਜਾਣੇ ਇੱਕ ਦਿਨ ਦੇ ਤਿੰਨ ਵਜੇ ਤੱਕ ਸਾਰਾ
ਵੇ- ਵੇਖੋ ਭਰੇ ਜਾਂਦੇ, ਨਹੀਂ ਭਰੇ ਜਾਂਦੇ।
ਨਹੀਂ ਭਰੇ ਜਾਣੇ।
ਗੁਰਦਿਆਲਪੁਰ ਤੋਂ ਆਏ ਔਰ ਕਿੰਨੇ ਕੁ ਵਜੇ ਤੇ ਪਹੁੰਚੇ ਹੋ ਇੱਥੇ?
ਹੋਰ ਜੀ, ਅਸੀਂ ਅੱਠ ਵਜੇ ਤੇ ਪਹੁੰਚੇ ਹਾਂ ਜੀ, ਅੱਠ ਵਜੇ ਦੇ ਲਾਈਨਾਂ 'ਚ ਲੱਗੇ ਹੋਏ ਆ।
ਔਰ ਅੱਜ ਲਾਸਟ ਦਿਨ ਵੀ ਹੈ ਕਿਤੇ ਨਾ ਕਿਤੇ।
ਹਾਂ ਜੀ, ਲਾਸਟ ਦਿਨ ਵੀ ਆ, ਸਮਾਂ ਸਰਕਾਰ ਨੂੰ ਚਾਹੀਦਾ ਸੀ।
ਔਰ ਇਸ ਤੋਂ ਬਾਅਦ ਛੁੱਟੀਆਂ ਵੀ ਨੇ।
ਹਾਂ ਜੀ, ਛੁੱਟੀਆਂ ਵੀ ਨੇ ਜੀ, ਫਿਰ ਬੜਾ ਮੁਸ਼ਕਲ ਹੋ ਜਾਊਗਾ ਜੀ ਇਸ ਹਿਸਾਬ ਨਾਲ।
ਕੀ ਲੱਗਦਾ, ਦਿੱਕਤ ਫਿਕਤ ਜ਼ਿਆਦਾ ਨਹੀਂ?
ਜ਼ਿਆਦਾ ਦਿਲ ਜੀ।
ਓਕੇ। ਕਹਿਣਾ ਚਾਹੋਗੇ ਜਿਹੜੇ ਲੋਕ ਅੱਜ ਖੱਜਲ ਖਰਾਬ ਇੱਥੇ ਹੋ ਰਹੇ ਨੇ?
ਖੱਜਲ ਖਰਾਬ ਆ, ਛੁੱਟੀਆਂ ਪਾ ਕੇ ਕੁਝ ਐਨਓਸੀ ਵਾਸਤੇ ਆਪਣੇ ਬੰਦਿਆਂ ਨੂੰ ਉਹ ਦੇਈ ਜਾਂਦੇ ਨੇ ਤੇ ਜਿਹੜੇ ਸਾਡੇ ਬੰਦੇ ਨੇ ਇਹਨਾਂ ਨੂੰ ਐਨਓਸੀ ਨਹੀਂ ਦੇ ਮਿਲ ਰਹੀ। ਜੇ ਨਾ ਹੋਇਆ ਹੁਣ ਤਾਂ ਇਹ ਸਰਕਾਰ ਨੇ ਵੇਖਣਾ ਹੈ। ਅਸੀਂ ਲੋਕ ਤਾਂ ਪਰੇਸ਼ਾਨ ਹੋ ਰਹੇ ਨੇ। ਵੇਖੋ ਜਾਮ ਲੱਗਿਆ ਪਿਆ ਉਹ ਕਿੱਥੋਂ ਤੱਕ। ਲੋਕ ਕੀ ਕਰਨ? ਲੋਕਾਂ ਨੇ ਤਾਂ ਇੱਥੇ ਹੀ ਆਉਣਾ ਪਰਤ ਪਰਤ ਕੇ।
ਕੀ ਕਹਿਣਾ ਚਾਹੋਗੇ ਸਰਕਾਰ?
ਅੱਜ ਨਗਰ ਕੀਰਤਨ ਵੀ ਕੱਢੇ ਜਾ ਰਿਹਾ ਹੈ ਤੇ ਕਿਸ ਸ਼ਹਿਰ ਵਿੱਚ ਕੀ?
ਸਾਡੀ ਤਾਂ ਇਹ ਮੰਗ ਹੈ ਕਿ ਸਾਨੂੰ ਐਨਓਸੀ ਮਿਲ ਜਾਂਦੀ, ਆ ਜਿਹੜਾ ਜਾਮ ਇਹ ਤੇ ਨਾ ਲੱਗੇ। ਲੋਕਾਂ ਨੂੰ ਕਾਗਜ਼ ਹੀ ਨਹੀਂ ਭਰਨ ਦਿੰਦੇ ਪਏ, ਹੋਰ ਕੀ ਹੋਣਾ।
ਅੱਗੇ ਜਾਂ ਚੋਣ ਕਮਿਸ਼ਨ ਦੀ ਕੋਈ ਲੱਗਦਾ ਕੋਈ ਮਿਸਟੇਕ ਹੈ ਜਾਂ ਕੀ ਗੱਲਬਾਤ ਹੈ?
ਇਹਨਾਂ ਤੋਂ ਕੋਈ ਸਿਸਟਮ ਨਹੀਂ ਹੈਗਾ। ਇਹਨਾਂ ਨੂੰ ਦੋ ਚਾਰ ਦਿਨ ਹੋਰ ਦੇਣੇ ਚਾਹੀਦੇ ਆ, ਦੋ ਦਿਨ ਘੱਟ ਤੋਂ ਘੱਟ ਕਾਗਜ਼ ਭਰਨ ਵਾਸਤੇ। ਲੋਕਾਂ ਦੇ ਕਾਗਜ਼ ਨਹੀਂ ਭਰੇ ਜਾਣੇ, ਵਿੱਚ ਛੁੱਟੀਆਂ ਵਿੱਚ ਪਾਈ ਗਏ, ਵਿੱਚ ਹੀ ਕਾਗਜ਼ ਭਰੀ ਗਏ ਕਿ ਲੋਕਾਂ ਦੀ ਐਨਓਸੀ ਨਹੀਂ ਹੋਣ ਡਈ। ਉੱਥੇ ਲੈ- ਲਾਈਨਾਂ ਲੱਗੀਆਂ ਪਈਆਂ, ਬੁਰਾ ਹਾਲ ਹੋਣ ਡਿਆ, ਉੱਥੇ ਮਰਨ ਡਏ ਨੇ ਲੋਕੀ ਗਰਮੀ ਦੇ ਨਾਲ। ਤੇ ਦੋ ਦਿਨ ਹੋਰ ਚਾਹੀਦੇ ਹਨ ਘੱਟ ਤੋਂ ਘੱਟ।
ਲੋਕਾਂ ਦਾ ਕਹਿਣਾ ਵੀ ਘੱਟ ਤੋਂ ਘੱਟ ਦੋ ਦਿਨ ਦਾ ਸਮਾਂ ਜਿਹੜਾ ਉਹ ਚੋਣ ਕਮਿਸ਼ਨ ਨੂੰ ਹੋਰ ਦੇਣਾ ਚਾਹੀਦਾ ਹੈ। ਤੁਸੀਂ ਜ਼ਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ।